ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ Sache Marg YouTube ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਜੋ ਕਿ ਉਹਨਾਂ ਦਾ ਬਹੁਤ ਹੀ ਪ੍ਰਸਿੱਧ ਸ਼ਬਦ ਤਾਤੀ ਵਾਉਣ ਲੱਗੇ ਪਾਰ ਬ੍ਰਹਮ ਸ਼ਰਨਾਈ ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਭਾਈ, ਇਸ ਹਰਮੋਨੀਅਮ ਤੇ ਅੱਜ ਤੁਹਾਨੂੰ ਪਲੇ ਕਰਨਾ ਸਿਖਾਵਾਂਗੇ ਬੜੇ ਸੌਖੇ ਤੇ ਆਸਾਨ ਤਰੀਕੇ ਦੇ ਘੱਟ ਸਮੇਂ ਦੇ ਵਿੱਚ। ਧਿਆਨ ਨਾਲ ਵੇਖ ਲੈਣਾ ਵੀ ਅਸਥਾਈ ਤੇ ਅੰਤਰਾ ਕਿਹੜੇ ਬਟਨਾਂ ਤੋਂ, ਕਿਹੜੇ ਸੁੱਚਾਂ ਤੋਂ ਆਪਾਂ ਪਲੇ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲੇ ਆਪਾਂ ਅਸਥਾਈ ਦੀ ਗੱਲ ਕਰਦੇ ਹਾਂ। ਤਾਤੀ ਵਾ ਤਾਤੀ ਵਾਓ ਨਾ ਲਗਈ, ਇੱਕ ਵਾਰੀ ਫੇਰ ਤੋਂ, ਤਾਤੀ ਵਾਓ ਨਾ ਲਗਈ, ਤਾਤੀ ਵਾਓ ਨਾ ਲਗਈ, ਪਾਰ ਬ੍ਰਹਮ ਸ਼ਰਣਾਈ। ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਈ, ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਈ, ਤਾਤੀ ਵਾਓ ਨਾ ਲਗਈ, ਪਾਰ ਬ੍ਰਹਮ ਸ਼ਰਣਾਈ। ਇਹ ਬਹੁਤ ਹੀ ਮੇਰਾ ਮਨਪਸੰਦ ਸ਼ਬਦ ਵੀ ਹੈ ਅਤੇ ਮੇਰੇ ਜੋ ਫੇਵਰਟ ਰਾਗੀ ਜਾਂ ਕਹਿ ਲਓ ਪ੍ਰਸਿੱਧ ਰਾਗੀ ਨੇ ਉਹ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਨੇ, ਅਤੇ ਅਕਸਰ ਮੈਂ ਉਹਨਾਂ ਦੇ ਸ਼ਬਦ ਇਹੋ ਪਲੇ ਕਰਦਾ ਰਹਿੰਦਾ, ਇਹੋ ਸੁਣਨਾ ਵਧੀਆ ਲੱਗਦੇ ਨੇ। ਅਤੇ ਠੀਕ ਇਸੇ ਤਰ੍ਹਾਂ ਆਪਾਂ ਆਪਾਂ ਤੁਹਾਨੂੰ ਅਸਥਾਈ ਦੱਸੀ ਆ, ਹੁਣ ਆਪਾਂ ਇਸ ਸ਼ਬਦ ਦਾ ਅੰਤਰਾ ਸਤਿਗੁਰ ਪੂਰਾ ਭੇਟੈ ਜਿਨ ਬਣਤ ਬਣਾਈ RAM ਨਾਮ ਔਖਦ ਏਕਾ ਲਿਵ ਲਾਈ ਕਿੱਦਾਂ ਵਾ ਇਸ 'ਤੇ ਪਲੇ ਕਰਨਾ ਵੇਖਿਓ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਈ, ਤਾਤੀ ਵਾਓ ਨਾ ਲਗਈ, ਪਾਰ ਬ੍ਰਹਮ ਸ਼ਰਣਾਏ। ਠੀਕ ਇਸੇ ਤਰ੍ਹਾਂ ਤੁਸੀਂ ਬਾਕੀ ਦਾ ਸ਼ਬਦ ਵੀ ਇਸੇ ਤਰ੍ਹਾਂ ਤੋਂ ਬੋਲ ਸਕਦੇ। ਬੜਾ ਪਿਆਰਾ ਸ਼ਬਦ ਅਤੇ ਬੜੇ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਪਲੇ ਕਰ ਸਕਦੇ ਹੋ। ਕਿੱਦਾਂ ਲੱਗਾ ਤੁਹਾਨੂੰ ਇਹ ਵਾਲਾ ਵੀਡੀਓ ਦੇ ਵਿੱਚ ਸ਼ਬਦ ਆਪਾਂ ਜੋ ਹਰਮੋਨੀਅਮ ਤੋਂ ਪਲੇ ਕਰਕੇ ਦਿਖਾਇਆ ਹੈ? ਸੋ ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦਿਓ। ਕਮੈਂਟ ਕਰਕੇ ਸਾਨੂੰ ਦੱਸਿਓ ਕਿ ਤੁਹਾਡੇ ਸੁਝਾਅ ਕੀ ਨੇ ਇਸ ਵੀਡੀਓ ਬਾਰੇ, ਜਾਂ ਤੁਹਾਨੂੰ ਕਿੱਦਾਂ ਦੀਆਂ ਹੋਰ ਵੀਡੀਓ ਜਾਂ ਕਿੱਦਾਂ ਦੇ ਤੁਹਾਡੇ ਵਾਸਤੇ ਸ਼ਬਦ ਆਪਾਂ ਲੈ ਕੇ ਆਈਏ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ।